ਅੱਜ ਆਏ ਆ PJS mobile brother ਦੇ ਕੋਲ ਔਰ ਇਹ ਤਰਨਤਾਰਨ ਪਾਲਕਾ ਬਾਜ਼ਾਰ ਦੇ ਵਿੱਚ ਮੌਜੂਦ ਆ। ਆਓ ਤੁਹਾਨੂੰ ਇੱਕ ਬਹੁਤ ਵਧੀਆ ਗੱਲ ਦਿਖਾਉਂਦੇ ਆ ਜੋ। ਸੋ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਸ਼ੁਰੂ ਹੋਣ ਲੱਗੇ ਆ ਔਰ ਬੜਿਆਂ ਨੇ ਗਿਫਟ ਦੀ ਆਫਰ ਲਾਈ ਹੁੰਦੀ ਆ, ਪਰ ਇਹ ਦੋਨੇ PJS ਬ੍ਰਦਰਜ਼ ਵਾਲਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਸਾਡੀ ਕੌਮ ਦਾ, ਸਾਡੇ ਧਰਮ ਦਾ ਪ੍ਰਚਾਰ। ਇਹਨਾਂ ਨੇ ਉਪਰਾਲਾ ਇਹ ਕੀਤਾ ਕਿ ਇੱਥੇ ਕੋਈ ਵੀ ਆ ਕੇ ਚਾਰ ਸਾਲ ਤੋਂ ਛੋਟਾ ਬੱਚਾ ਜਾਂ ਪੰਜ ਸਾਲ ਤੋਂ ਛੋਟਾ ਬੱਚਾ ਮੂਲ ਮੰਤਰ ਦਾ ਪਾਠ, ਚਾਰ ਸਾਹਿਬਜ਼ਾਦਿਆਂ ਦਾ ਨਾਮ ਔਰ ਪੰਜਾਂ ਪਿਆਰਿਆਂ ਦਾ ਨਾਮ ਸੁਣਾਊਗਾ, ਉਸ ਬੱਚੇ ਨੂੰ ਗਿਫਟ ਦਿੱਤਾ ਜਾਊਗਾ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਆ? ਦੇਖੋ, ਕਾਰੋਬਾਰ ਕਰਨ ਦਾ ਸਭ ਤੋਂ ਵੱਡਾ ਉਪਰਾਲਾ ਕੀ ਆ? ਆ ਪੜੋ, ਇਹਨਾਂ ਲਿਖਿਆ ਕਿ ਇਸ ਫਰਮ ਦੇ ਮਾਲਕ ਵਾਹਿਗੁਰੂ ਜੀ ਆਪ ਹਨ, ਕੋਈ ਆਪਣਾ ਨਾਂ ਨਹੀਂ ਦਿੱਤਾ ਵੱਡਾ ਕਰਕੇ। ਔਰ ਦੂਸਰੀ ਗੱਲ, ਤੁਸੀਂ ਸਾਰਾ ਸਟਾਫ ਦੇਖੋ, ਸਾਰਾ ਸਟਾਫ ਪੱਗਾਂ ਵਾਲਾ ਤੁਹਾਨੂੰ ਦਿਸੂਗਾ। ਸਾਰੇ ਮੁੰਡੇ ਦਸਤਾਰਾਂ ਸਜਾ ਕੇ ਕੰਮ ਕਰ ਰਹੇ ਨੇ। ਇਹੋ ਜਿਹੀ ਸੋਚ ਦੇ ਮਾਲਕਾਂ ਨੂੰ ਗੁਰੂ ਸਾਹਿਬ ਆਪ ਬਖਸ਼ਿਸ਼ਾਂ ਕਰਦਾ। ਔਰ PJS ਮੋਬਾਈਲ ਵਾਲਿਆਂ ਦਾ ਇਹ ਬਹੁਤ ਵੱਡਾ ਉਪਰਾਲਾ, ਇਹਨਾਂ ਨੇ ਬੁੱਕਸ ਵੀ ਰੱਖੀਆਂ ਧਾਰਮਿਕ ਕਿ ਜੇ ਕੋਈ ਸਾਡੇ ਇਤਿਹਾਸ ਨਾਲ ਜੁੜਨਾ ਚਾਹੁੰਦਾ ਤਾਂ ਉਹਨੂੰ ਬਿਲਕੁਲ ਫ੍ਰੀ, ਮੁਫਤ ਜਿਹੜੀ ਇਹ ਬੁੱਕਸ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਸਾਡੀ ਕੌਮ ਦਾ ਇਤਿਹਾਸ ਆ। ਸੋ ਗੁਰੂ ਸਾਹਿਬ ਬਖਸ਼ਿਸ਼ਾਂ ਕਰਨ। ਤਰਨ ਤਾਰਨ ਪਾਲਕਾ ਬਾਜ਼ਾਰ ਦੇ ਵਿੱਚ PJS BROTHER mobile ਵਾਲੇ ਆ ਔਰ ਬੜੀ ਚੜ੍ਹਦੀ ਕਲਾ ਦੇ ਦੋਵੇਂ ਭਰਾ ਵਾ। ਗੁਰੂ ਸਾਹਿਬ ਬਖਸ਼ਿਸ਼ਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।